ਇਹ ਪੰਜ ਤੋਂ ਨੌਂ ਵਜੇ ਤੱਕ ਜਿਹੜੀ ਪੂਰੀ ਸਟ੍ਰਿਕਟ ਚੈਕਿੰਗ ਕੀਤੀ ਜਾਏਗੀ। ਇਹਦੇ ਵਿੱਚ ਅਸੀਂ ਜਿਹੜੀ ਵਾਹਨ ਐਪ ਹੈ ਤੇ ਪਾਇਸ ਐਪ, ਉਹਦਾ ਵੀ ਇਸਤੇਮਾਲ ਕਰ ਰਹੇ ਹੈਗੇ। ਕੱਲ ਰਾਤੀ ਵੀ ਇਸੇ ਤਰ੍ਹਾਂ ਅਸੀਂ ਨਾਕਾਬੰਦੀ ਕੀਤੀ ਗਈ ਸੀ, ਬਾਰਾਂ ਤੋਂ ਇੱਕ ਵਜੇ ਤੱਕ, ਬਾਰਾਂ ਤੋਂ ਦੋ ਵਜੇ ਤੱਕ ਨਾਈਟ ਡੋਮੀਨੇਸ਼ਨ ਕੀਤੀ ਗਈ ਸੀ। ਉਹਦੇ ਵਿੱਚ ਕਾਫੀ ਬੰਦੇ ਵੀ ਰਾਉਂਡ ਅਪ ਕੀਤੇ, ਵੈਰੀਫਾਈ ਵੀ ਕੀਤਾ ਗਿਆ ਤੇ ਕੁਝ ਪ੍ਰੀਵੈਂਟਿਵ ਐਕਸ਼ਨ ਵੀ ਲਏ ਗਏ। ਇਹ ਜਿਹੜਾ ਹੁਣ ਕਿਉਂਕਿ ਇਲੈਕਸ਼ਨ ਦਾ ਦੌਰ ਹੈਗਾ, ਇਹ ਇਸੇ ਤਰ੍ਹਾਂ ਜਿਹੜੀ ਚੈਕਿੰਗ ਅਸੀਂ ਟਾਈਮ ਟੂ ਟਾਈਮ ਕਰਦੇ ਰਹਾਂਗੇ ਤੇ ਇਹ ਜਿਹੜੇ ਕੋਈ ਸ- ਗਲਤ ਅਨਸਰ ਹੈਗੇ ਜਾਂ ਕੋਈ ਇਸ ਤਰ੍ਹਾਂ ਦਾ ਸਮਾਨ ਜੋ ਕਿ ਇਤਰਾਜ਼ਯੋਗ ਹੈਗਾ, ਉਹਨੂੰ ਲੈ ਕੇ ਜਾ ਰਹੇ ਆ, ਉਹਨਾਂ ਤੇ ਜਿਹੜੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਜਿਵੇਂ ਅ, ਬਾਹਰ ਨਾਕੇ ਲੱਗ ਰਹੇ ਹੈਗੇ ਆ, ਸ਼ਹਿਰ ਦੇ ਵਿੱਚ ਵੀ ਸਰ ਲੋਕਾਂ ਦੇ ਵਿੱਚ ਇੱਕ ਵਧੀਆ ਸੰਦੇਸ਼ ਪ੍ਰਦਾਨ ਹੋਊਗਾ। ਫਲੈਗ ਵਿੱਚ ਮਾਰਚ ਵਗੈਰਾ ਤਾਂ ਨਿਕਲਦੇ ਰਹਿੰਦੇ ਆ, ਚੈਕਿੰਗ ਵਗੈਰਾ ਸ਼ਹਿਰਾਂ 'ਚ ਵੀ ਸ਼ੁਰੂ ਕਰੋਗੇ ਜੀ?
ਅ, ਬਿਲਕੁਲ ਜੀ, ਬਿਲਕੁਲ। ਜਿਵੇਂ ਅੱਜ ਵੀ ਇਸ ਦੇ ਨਾਲ ਨਾਲ ਜਿਵੇਂ ਇਹ ਬਿਲਕੁਲ ਹਾਈਵੇ ਦੇ ਉੱਤੇ ਨਾਕਾ ਹੈਗਾ ਤੇ ਇਸ ਤੋਂ ਇਲਾਵਾ ਅਸੀਂ ਆਪਣੀ ਬੰਗਾ ਸਬ ਡਿਵੀਜ਼ਨ ਤੇ ਨਵਾਂ ਸ਼ਹਿਰ ਸਬ ਡਿਵੀਜ਼ਨ ਦੇ ਵਿੱਚ ਵੀ ਜਿਹੜਾ ਸ਼ਹਿਰਾਂ ਦੇ ਵਿੱਚ ਵੀ ਨਾਕੇ ਲਗਾਏ ਹੋਏ ਆ। ਇਸ ਟਾਈਮ ਸਾਡੇ ਟੋਟਲ ਪੂਰੇ ਡਿਸਟ੍ਰਿਕਟ ਦੇ ਵਿੱਚ ਪੰਦਰਾਂ ਜਗ੍ਹਾ ਤੇ ਨਾਕੇ ਲੱਗੇ ਹੋਏ ਆ।